ਇੱਕ ਬਾਦਲ ਲਾਣੇ ਵੱਲੋਂ ਇਹ ਕੈਂਪੇਨ ਚਲਾਈ ਗਈ ਵੀ ਜੇ ਤੁਸੀਂ ਸੁਖਬੀਰ ਦੇ ਉੱਤੇ ਕੋਈ ਪੋਲੀਟੀਕਲ ਬੈਨ ਲਾਉਂਦੇ ਹੋ ਜਾਂ ਸੁਖਬੀਰ ਨੂੰ ਰਾਜਸੀ ਫਿਜ਼ਾ ਤੋਂ ਬਾਹਰ ਕਰਦੇ ਹੋ ਤਾਂ ਪੰਜਾਬ 'ਚੋਂ ਅਕਾਲੀ ਦਲ ਖਤਮ ਹੋ ਜਾਏਗਾ। ਇੱਕ ਤਾਂ ਇਹ ਪਰਸੈਪਸ਼ਨ ਮੇਨਟੇਨ ਜਿਹੜੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਹੜੀ ਕਿ ਬਿਲਕੁਲ ਉਲਟ ਹੈ। ਅਸਲੀਅਤ ਇਹ ਹੈ ਵੀ ਜੇ ਸੁਖਬੀਰ ਐਗਜ਼ਿਸਟ ਕਰਦਾ ਹੈ ਪੋਲਿਟਿਕਸ ਦੇ ਵਿੱਚ, ਜਿੰਨਾ ਚਿਰ ਉਹ ਪਰਿਵਾਰ ਜਾਂ ਉਹਦਾ ਹਮਾਇਤੀ ਲਾਣਾ ਐਗਜ਼ਿਸਟ ਕਰਦਾ ਪੋਲਿਟਿਕਸ ਦੇ ਵਿੱਚ, ਅਕਾਲੀ ਦਲ ਸਰਵਾਈਵ ਹੀ ਨਹੀਂ ਕਰ ਸਕਦਾ, ਰਿਵਾਈਵ ਤਾਂ ਬਹੁਤ ਦੂਰ ਦੀ ਗੱਲ ਹੈ। ਦੂਸਰੀ ਜਿਹੜੀ ਗੱਲ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਤੋਂ ਸਿਆਸੀ ਪਾਬੰਦੀ ਨਹੀਂ ਲਾਈ ਜਾ ਸਕਦੀ, ਹਨਾ। ਫੈਸਲਿਆਂ ਦੇ ਰੈਫਰੈਂਸ ਦਿੱਤੇ ਜਾ ਰਹੇ ਨੇ 18ਵੀਂ ਤੇ 19ਵੀਂ ਸਦੀ ਦੇ, ਜਦੋਂ ਇਹ ਪੋਲਿਟਿਕਸ ਐਗਜ਼ਿਸਟ ਹੀ ਨਹੀਂ ਸੀ ਕਰਦੇ। ਜੇ ਮੈਂ ਇੱਕ ਛੋਟਾ ਜਿਹਾ ਸਵਾਲ ਸਾਰਿਆਂ ਦੇ ਸਾਹਮਣੇ ਰੱਖਦਾ ਕਿ ਕਿਸੇ ਵੀ ਵਿਅਕਤੀ ਦਾ ਅਗਰ ਕੋਈ ਸਜ਼ਾ ਸੁਣਾਈ ਜਾਵੇ ਕਿਸੇ ਧਾਰਮਿਕ ਸੰਸਥਾ ਵੱਲੋਂ, ਜਾਂ ਸਿੱਧੇ ਤੌਰ ਤੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਲਵਾਂ, ਕਿਸੇ ਵਿਅਕਤੀ ਦੇ ਉੱਤੇ ਸਮਾਜਿਕ ਪਾਬੰਦੀ ਵੱਡੀ ਹੁੰਦੀ ਹੈ ਜਾਂ ਰਾਜਨੀਤਿਕ ਪਾਬੰਦੀ ਵੱਡੀ ਹੁੰਦੀ ਹੈ? ਜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਸੇ ਵਿਅਕਤੀ ਦੇ ਉੱਤੇ ਸਮਾਜਿਕ ਪਾਬੰਦੀ ਲਾਈ ਜਾ ਸਕਦੀ ਹੈ, ਉਹਦੇ ਸਮਾਜਿਕ ਜਾਂ ਧਾਰਮਿਕ ਬਾਈਕਾਟ ਦੀ ਪਾਬੰਦੀ ਲਾਈ ਜਾ ਸਕਦੀ ਹੈ, ਤਾਂ ਰਾਜਨੀਤਿਕ ਬਾਈਕਾਟ ਉਸ ਤੋਂ ਬਹੁਤ ਛੋਟਾ ਲਫ਼ਜ਼ ਹੈ, ਬਹੁਤ ਛੋਟੀ ਸਜ਼ਾ ਹੈ।
ਅੱਛਾ ਸੁਖਦੇਵ
ਇੱਕ ਮੈਂ ਉਹਨੂੰ ਬਰੀਫ ਕਰ ਦਿਆਂ ਜੀ।
ਉਹਦੇ ਵਿੱਚ ਉਹਨਾਂ ਨੇ ਬਰਨਾਲਾ ਸਾਹਿਬ ਦਾ ਵੀ ਜ਼ਿਕਰ ਕੀਤਾ ਸੀ।
ਨਹੀਂ, ਦੇਖੋ, ਮੈਂ ਇਹ ਕਹਿਣਾ ਕਿ ਹੁਣ ਤੱਕ ਜਿੰਨੇ ਕੇਸ ਅਕਾਲ ਤਖਤ ਸਾਹਿਬ ਤੇ ਪਹੁੰਚੇ ਆ, ਜਿਹੜੇ ਨਿਮਰ ਹੋ, ਪਹਿਲੀ ਗੱਲ ਤਾਂ ਇਹ ਸਮਝੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਤੱਕ ਕਿਸੇ ਨੂੰ ਸੋ ਮੋਟੋ ਲੈ ਕੇ ਫੈਸਲਾ ਨਹੀਂ ਸੁਣਾਇਆ ਗਿਆ। ਫੈਸਲਾ ਉਹਦੇ ਤੇ ਹੋਇਆ ਜਿਹੜਾ ਆਪ ਜਾ ਕੇ ਪੇਸ਼ ਹੋਇਆ ਕਿ ਮੈਂ ਆਪਦੇ ਗੁਨਾਹ ਕਬੂਲ ਕਰਦਾ ਜੀ, ਤੁਸੀਂ ਮੇਰੇ ਤੇ ਮੇਰਾ ਫੈਸਲਾ ਕਰੋ। ਠੀਕ ਹੈ। ਇੱਥੇ ਪਹਿਲੀ ਗੱਲ ਤਾਂ ਸੁਖਬੀਰ ਇੱਕ ਕੰਪਲੇਨ ਤੋਂ ਬਾਅਦ ਆਇਆ, ਪਹਿਲਾਂ ਕੰਪਲੇਨ ਗਈ ਹੈ, ਉਹਨੂੰ ਤਲਬ ਕੀਤਾ ਗਿਆ, ਨਾ ਕਿ ਉਹ ਪੇਸ਼ ਹੋਇਆ, ਤਲਬ ਤੋਂ ਬਾਅਦ ਪੇਸ਼ ਹੋਇਆ। ਇਹਦੇ ਬਰਾਬਰ ਦੇ ਗੁਨਾਹ ਤੁਸੀਂ ਦੇਖੋ, ਜਦੋਂ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬਾਨਾਂ ਨੇ ਇਹਨਾਂ ਦੇ ਗੁਨਾਹ ਪੜ੍ਹਨੇ ਸ਼ੁਰੂ ਕੀਤੇ, ਉਸ ਤੋਂ ਪਹਿਲਾਂ ਜਿਹੜੀ ਭੂਮਿਕਾ ਬੰਨੀ ਉਹ 1978 ਤੋਂ ਬੰਨੀ। ਇਹਦਾ ਮਤਲਬ ਤੁਸੀਂ ਇਹ ਦੇਖੋ ਵੀ 50 ਸਾਲਾਂ ਦੇ ਗੁਨਾਹਾਂ ਦਾ ਫੈਸਲਾ ਹੋਇਆ। ਇਸ ਦੇ ਬਰਾਬਰ ਦੇ ਗੁਨਾਹ ਦਾ, ਇਹਦੇ ਬਰਾਬਰ ਦੇ ਗੁਨਾਹਾਂ ਵਾਲਾ ਬੰਦਾ ਅੱਜ ਤੱਕ ਜੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੋਈ ਪੇਸ਼ ਹੋਇਆ ਹੋਵੇ ਜਾਂ ਉਹਨੂੰ ਸਜ਼ਾ ਲੱਗੀ ਹੋਵੇ, ਫਿਰ ਤੁਸੀਂ ਕੰਪੈਰੀਜ਼ਨ ਕਰੋ। ਨਾ ਤਾਂ ਇਹਦੇ ਬਰਾਬਰ ਦੇ ਗੁਨਾਹਾਂ ਵਾਲਾ ਬੰਦਾ ਅੱਜ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ, ਨਾ ਇੰਨੇ ਗੁਨਾਹਗਾਰ ਕੋਈ ਵੱਡਾ ਹੋਇਆ। ਇਸ ਪੱਧਰ ਦੇ ਗੁਨਾਹ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਧਾਰਮਿਕ ਸਜ਼ਾ ਜਾਂ ਕੋਈ ਵੀ ਸਜ਼ਾ ਸਿਰਫ ਉਹਨੂੰ ਸੁਣਾਈ ਜਾ ਸਕਦੀ ਹੈ ਜਿਹੜਾ ਸਿੱਖ ਹੋਵੇ, ਜਿਹੜਾ ਅਕਾਲ ਤਖਤ ਸਾਹਿਬ ਤੇ ਨਿਸ਼ਠਾ ਰੱਖਦਾ ਹੋਵੇ। ਉੱਥੇ ਦੋ ਪਤਿਤ ਵੀ ਆਏ ਸੀ, ਮਨਪ੍ਰੀਤ ਬਾਦਲ ਤੇ ਮਨਜਿੰਦਰ ਸਿਰਸਾ, ਉਹਨਾਂ ਨੂੰ ਪ੍ਰੋਸੈਸ ਚੋਂ ਬਾਹਰ ਕਰ ਦਿੱਤਾ ਗਿਆ। ਇਹਨਾਂ ਗੁਨਾਹਾਂ ਦਾ ਜੇ ਤੁਸੀਂ ਤੁਲਨਾ ਕਰਨੀ ਹੈ ਤਾਂ ਹੁਣ ਤੱਕ ਇਦਾਂ ਦੇ ਬਰਾਬਰ ਦੇ ਵੱਡੇ ਗੁਨਾਹ ਗੈਰ ਸਿੱਖਾਂ ਨੇ ਕੀਤੇ ਨੇ, ਮੁਗਲਾਂ ਨੇ ਕੀਤੇ ਨੇ, ਅੰਗਰੇਜ਼ਾਂ ਨੇ ਕੀਤੇ ਨੇ, ਜਾਂ ਹੋਰ ਜਿਹੜੇ ਸਾਡੇ ਤੇ ਹਮਲਾਵਰ ਬਣ ਕੇ ਆਏ ਸਿੱਖਾਂ ਤੇ, ਉਹਨਾਂ ਨੇ ਕੀਤੇ ਨੇ। ਇਹ ਪਹਿਲਾ ਕੇਸ ਹੈ ਜਿਹੜਾ ਸਿੱਖਾਂ ਦੇ ਵਿੱਚੋਂ ਹੋ ਕੇ ਕੋਈ ਗੱਦਾਰ ਬਣ ਕੇ ਜਿਹਨੇ ਇਸ ਪੱਧਰ ਤੇ ਸਾਡੇ ਵਿੱਚ ਵੜ ਕੇ ਗੁਨਾਹ ਕੀਤੇ। ਇਸ ਕਰਕੇ ਇਹਦੀ ਸਜ਼ਾ ਦੀ ਤੁਲਨਾ ਹੋਰ ਕਿਸੇ ਵੀ ਪੁਰਾਣੇ ਹਿਸਟਰੀ ਦੇ ਰੈਫਰੈਂਸ ਨਾਲ ਨਹੀਂ ਕੀਤੀ ਜਾ ਸਕਦੀ। ਦੂਜਾ ਤੁਹਾਡਾ ਜਵਾਬ ਕਿ ਕੀ ਸਿਆਸੀ ਸਜ਼ਾ ਦਿੱਤੀ ਜਾ ਸਕਦੀ ਹੈ ਕਿ ਨਹੀਂ ਜਾ ਸਕਦੀ, ਉਹਦਾ ਸਵਾਲ ਦਾ ਜਵਾਬ ਬੜਾ ਸਿੰਪਲ ਹੈ ਕਿ ਜੇ ਕਿਸੇ ਦਾ ਧਾਰਮਿਕ ਤੇ ਸਮਾਜਿਕ ਬਾਈਕਾਟ ਅਕਾਲ ਤਖਤ ਸਾਹਿਬ ਤੋਂ ਹੋਣਾ ਜਾਇਜ਼ ਹੈ, ਅਕਾਲ ਤਖਤ ਸਾਹਿਬ ਤੋਂ ਪਿਛਲੇ 20 ਸਾਲਾਂ 'ਚ ਇਹੋ ਜਿਹੇ ਫੈਸਲੇ ਹੋਏ ਨੇ, ਪ੍ਰੋਫੈਸਰ ਦਰਸ਼ਨ ਸਿੰਘ ਨੂੰ ਲੈ ਕੇ, ਹੋਰ ਬਹੁਤ ਸਾਰੇ ਵਿਅਕਤੀਆਂ ਨੂੰ ਲੈ ਕੇ, ਉਹ ਬਹੁਤ ਵੱਡੀ ਸਜ਼ਾ ਹੈ। ਤੁਸੀਂ ਕਿਸੇ ਨਾਲ ਰੋਟੀ ਬੇਟੀ ਦੀ ਸਾਂਝ ਖਤਮ ਕਰ ਦਿਓ, ਉਹ ਸਿੱਖ ਵੀ ਹੋਵੇ ਹਨਾ, ਉਹਨੂੰ ਪੰਥ ਚੋਂ ਛੇਕ ਦਿਓ, ਉਹਦੇ ਬਰਾਬਰ ਜਿਹੜੀ ਸਜ਼ਾ ਦਿੱਤੀ ਗਈ ਹੈ ਉਹ ਬਹੁਤ ਛੋਟੀ ਹੈ, ਜਦਕਿ ਇਹਦੇ ਗੁਨਾਹ ਪਹਿਲਾਂ ਸੁਣਾਈਆਂ ਹੋਈਆਂ ਸਜ਼ਾਵਾਂ ਨਾਲੋਂ ਬਹੁਤ ਵੱਡੇ ਨੇ।
ਮੇਰਾ ਆਖਰੀ ਸਵਾਲ ਹੈ, ਉਹ ਲੈ ਲਿਓ ਪਲੀਜ਼। ਹੁਣ ਆਉਂਦੇ ਸਮੇਂ ਵਿੱਚ ਜਿਹੜੇ ਸਾਰੇ ਇਲਜ਼ਾਮ ਕਬੂਲ ਕਰ ਲਏ ਗਏ ਹੈ, ਤਾਂ ਕੋਈ ਮਤਲਬ ਅੱਗੇ ਲੀਗਲ ਐਕਸ਼ਨ ਵੀ ਕੀਤਾ ਜਾਏਗਾ ਕਿ ਇਦਾਂ ਹੀ ਗੱਲ ਨਿਬੜੇਗੀ?
ਦੇਖੋ, ਲੀਗਲ ਐਕਸ਼ਨ ਤਾਂ ਜਿਹੜੇ ਕੇਸਸ, ਜਿਹੜੇ 7 ਗੁਨਾਹ ਕੰਸੀਡਰ ਕੀਤੇ ਗਏ ਅਕਾਲ ਤਖਤ ਸਾਹਿਬ ਤੋਂ, ਸਾਨੂੰ ਲੱਗਦਾ ਵੀ ਉਹ 70 ਹੋ ਸਕਦੇ ਸੀ। ਜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬਾਨਾਂ ਨੇ ਜਿਹੜੀ ਗੱਲ ਕਹੀ ਸੀ ਵੀ ਅਸੀਂ ਸੁਖਬੀਰ ਦੇ ਗੁਨਾਹਾਂ ਦਾ ਫੈਸਲਾ ਤੇ ਸਜ਼ਾ ਦਾ ਫੈਸਲਾ ਸਾਰੀਆਂ ਪੰਥਕ ਸੰਪਰਦਾਵਾਂ ਤੇ ਜਥੇਬੰਦੀਆਂ ਨੂੰ ਕੰਸੈਂਟ 'ਚ ਲੈ ਕੇ ਕਰਾਂਗੇ, ਜਿਹਦੇ ਤੋਂ ਉਹ ਮੁੱਕਰ ਗਏ, ਜਿਹੜੀ ਕਿ ਉਹਨਾਂ ਨੇ ਬੁਲਾਈ ਨਹੀਂ ਮੀਟਿੰਗ। ਦੂਸਰੀ ਕਿਹਾ ਸੀ ਵੀ ਅਸੀਂ ਇੰਟੈਲੈਕਚੁਅਲਸ ਨੂੰ ਲਵਾਂਗੇ ਔਰ ਲੀਗਲ ਰਾਏ ਲਵਾਂਗੇ। ਇੰਟੈਲੈਕਚੁਅਲਸ ਨੂੰ ਬੁਲਾਉਣ ਦੇ ਨਾਂ ਤੇ ਵੀ ਬਹੁਤ ਲਿਮਟਿਡ, ਜਿੱਥੋਂ ਉਹਨਾਂ ਨੂੰ ਲੱਗਦਾ ਸੀ ਵੀ ਕੋਈ ਬਹੁਤ ਵੱਡੀ ਸਲਾਹ ਨਾ ਆ ਜਾਵੇ ਔਨ ਰਿਕਾਰਡ ਜਾਂ ਕੋਈ ਲਿਖਤੀ ਸਲਾਹ ਨਾ ਆ ਜਾਵੇ, ਬੜੇ ਲਿਮਟਿਡ ਘੇਰੇ ਦੇ ਵਿੱਚ ਉਹ ਬੁੱਧੀਜੀਵੀਆਂ ਦੀ ਮੀਟਿੰਗ ਦੇ ਵਿੱਚ ਵੀ ਬੰਦੇ ਸੱਦੇ ਗਏ। ਸੋ ਇੱਕ ਤਾਂ ਪਹਿਲਾਂ ਉਹਨਾਂ ਨੇ ਆਪਣਾ ਹੀ ਕਿਹਾ ਹੋਇਆ ਪ੍ਰੋਸੈਸ ਫੋਲੋ ਨਹੀਂ ਕੀਤਾ। ਜਿਸ ਦਿਨ ਵਲਟੋਹੇ ਨੂੰ ਸਜ਼ਾ ਸੁਣਾਈ ਸੀ, ਉਦੋਂ ਇਹ ਕਿਹਾ ਸੀ ਕਿ ਦੋ ਮੀਟਿੰਗਾਂ ਹੋਣਗੀਆਂ ਅਕਾਲ ਤਖਤ ਸਾਹਿਬ ਤੇ, ਇੱਕ ਬੁੱਧੀਜੀਵੀਆਂ ਦੀ, ਇੱਕ ਪੰਥਕ ਜਥੇਬੰਦੀਆਂ ਦੀ। ਜੋ ਸੁਝਾਅ ਆਉਣਗੇ ਉਹ ਚ ਗੁਨਾਹ ਤੇ ਸਜ਼ਾ ਦਾ ਫੈਸਲਾ ਹੋਏਗਾ। ਸੋ ਉਹਦੇ ਵਿੱਚ ਮੈਨੂੰ ਇਹ ਲੱਗਦਾ ਵੀ ਜਿਹੜਾ ਸੁਖਬੀਰ ਦੇ ਉੱਤੇ ਲੀਗਲੀ ਕੇਸ ਚੱਲ ਰਿਹਾ, ਉਹ ਕੇਵਲ ਕੋਟਕਪੂਰਾ ਗੋਲੀकांड ਵਾਲਾ ਚੱਲ ਰਿਹਾ, ਹੋਰ ਕੋਈ ਉਹਦੇ ਉੱਤੇ ਹਾਲ ਦੀ ਘੜੀ ਉਹ ਕਿਸੇ ਲੀਗਲ ਕੇਸ 'ਚ ਨੋਮੀਨੇਟ ਨਹੀਂ ਹੈਗਾ। ਉਹਦੇ ਵਿੱਚ ਤਾਂ ਜਿਹੜਾ ਇਸ ਜਿਹੜਾ ਕਬੂਲਨਾਮੇ ਨੂੰ ਐਜ਼ ਐਵੀਡੈਂਸ ਵਰਤਿਆ ਜਾ ਸਕਦਾ, ਇਹ ਵੀ ਹਾਲਾਂਕਿ ਇੰਟੈਲੈਕਚੁਅਲਸ ਦੀ ਰਾਏ ਲੈਣ ਦੀ ਲੋੜ ਹੈ ਕਿ ਅਕਾਲ ਤਖਤ ਸਾਹਿਬ ਤੇ ਹੋਏ ਕਬੂਲਨਾਮੇ ਨੂੰ ਕੋਰਟਾਂ 'ਚ ਲਿਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ, ਇਹ ਹਲੇ ਵਿਚਾਰ ਦਾ ਵਿਸ਼ਾ ਹੈ। ਪਰ ਜੇ ਇਹਨਾਂ ਸੱਤਾਂ ਗੁਨਾਹਾਂ ਦੇ ਵਿੱਚੋਂ ਜੇ ਕੋਈ ਲੀਗਲ ਐਵੀਡੈਂਸ ਬਣ ਸਕਦਾ ਤਾਂ ਉਹ ਇੱਕ ਹੀ ਕੇਸ ਨੋਮੀਨੇਟ ਹੈ, ਬਾਕੀ ਕੇਸਾਂ 'ਚੋਂ ਨੋਮੀਨੇਟ ਨਹੀਂ ਹੈ। ਪਰ ਉਹਨੇ ਆਪਣੇ ਆਪਣੇ ਗੁਨਾਹ ਤਾਂ ਕਬੂਲੇ ਕਬੂਲੇ, ਆਪਣੇ ਟੱਬਰ ਦੇ ਔਰ ਆਪਣੇ ਪਿਓ ਦੀ ਵਿਰਾਸਤ, ਜਿਹਦੇ ਨਾਂ ਤੇ ਉਹ ਪਿਛਲੇ 25-30 ਸਾਲ ਤੋਂ ਸਿਆਸਤ ਕਰ ਰਿਹਾ, ਪਿਓ ਦੀ ਲੈਗੇਸੀ ਦੇ ਉੱਤੇ, ਮੈਨੂੰ ਲੱਗਦਾ ਅਕਾਲ ਤਖਤ ਸਾਹਿਬ ਤੋਂ ਉਹਦੇ ਪਿਓ ਦੀ ਉਸ ਝੂਠੀ ਵਿਰਾਸਤ ਨੂੰ ਤਹਿਸ ਨਹਿਸ ਕਰ ਦਿੱਤਾ ਗਿਆ, ਜਦੋਂ ਉਹਨੇ 1978 ਤੋਂ ਲੈ ਕੇ 2017 ਤੱਕ ਦੇ ਗੁਨਾਹ ਕਬੂਲ ਕਰ ਲਏ ਔਰ ਸਿੰਘ ਸਾਹਿਬਾਨਾਂ ਨੇ ਜਿਹੜੀ ਭੂਮਿਕਾ ਬੰਨੀ 1978 ਤੋਂ ਸ਼ੁਰੂ ਕੀਤੀ, ਹਾਲਾਂਕਿ ਉਹਦੇ ਗੁਨਾਹ ਉਸ ਤੋਂ ਪਹਿਲਾਂ ਸ਼ੁਰੂ ਹੋ ਗਏ ਸੀ ਪ੍ਰਕਾਸ਼ ਸਿੰਘ ਬਾਦਲ ਦੇ।
ਨਹੀਂ, ਉਸ ਸਮੇਂ ਨਾ ਬਰਨਾਲਾ ਸਰਕਾਰ ਸੀ ਜਦੋਂ 13 ਸਿੰਘ ਵਿਸਾਖੀ ਵਾਲੇ ਦਿਨ ਸ਼ਹੀਦ ਹੋ ਗਏ।
ਨਹੀਂ ਜੀ, ਬਰਨਾਲਾ ਸਰਕਾਰ ਨਹੀਂ ਸੀ, ਤੁਹਾਡੀ ਉੱਤੇ ਜਾਣਕਾਰੀ ਗਲਤ ਹੈ।
ਨਹੀਂ ਨਹੀਂ, ਬਾਦਲ ਸੀ, ਬਾਦਲ।
1977 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਿਆ ਸੀ ਔਰ 1978 ਦੇ ਵਿੱਚ ਇਹ ਕਾਂਡ ਹੋਇਆ।
ਪੂਰੀ ਸੁਣ ਲਓ ਭਾਈ, ਪੂਰਾ ਸਵਾਲ ਸੁਣ ਲਓ।
ਹਾਂਜੀ,
ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਇਸੇ ਅਕਾਲ ਤਖਤ ਸਾਹਿਬ ਤੋਂ ਬਰਨਾਲਾ ਹੋਵੇ, ਚਾਹੇ ਬੂਟਾ ਸਿੰਘ ਹੋਵੇ, ਚਾਹੇ ਗਿਆਨੀ ਜੈਲ ਸਿੰਘ ਹੋਵੇ, ਉਹਨਾਂ ਨੇ ਸਜ਼ਾ ਮਤਲਬ ਉਹਨੂੰ ਹੋਈ ਆ। ਤੇ
ਨਹੀਂ, ਬਿਲਕੁਲ ਠੀਕ ਹੈ ਤੁਹਾਡੀ ਗੱਲ ਜੀ। ਅਸੀਂ ਕਹਿੰਦੇ ਵੀ ਉਹਦੇ ਬਰਾਬਰ ਜਿਹੜੇ ਗੁਨਾਹ ਦਾ ਫੈਸਲਾ ਇੱਥੇ ਹੋਇਆ, ਉਹਦੇ ਬਰਾਬਰ ਦੇ ਗੁਨਾਹ ਨਾ ਬਰਨਾਲੇ ਨੇ ਕੀਤੇ ਸੀ, ਨਾ ਬੂਟਾ ਸਿੰਘ ਨੇ ਕੀਤੇ ਸੀ। ਜਾਂ
ਪਰ ਸਵਾਲ ਇਹੀ ਹੈ ਨਾ ਕਿ ਹੁਣ ਵੀ ਉਹੀ ਚੀਜ਼ਾਂ ਕਰ ਦਿੱਤੀਆਂ ਗਈਆਂ, ਉਦੋਂ ਵੀ ਤਖਤੀਆਂ ਪਵਾਈਆਂ ਗਈਆਂ, ਹੁਣ ਵੀ ਤਖਤੀ ਪਵਾ ਕੇ 2 ਦਿਨ ਸੇਵਾ ਕਰਾ
ਦੇਖੋ, ਉਹਨਾਂ ਦੀਆਂ ਇੱਕ ਲਿਮਿਟੇਸ਼ਨ ਸਾਨੂੰ ਪਤਾ ਹੈ ਵੀ ਇੱਕ ਲਿਮਿਟੇਸ਼ਨ ਦਾ ਘੇਰਾ ਹੈਗਾ, ਪਰ ਇਸ ਕੇਸ ਦੇ ਵਿੱਚ ਸਿਆਸੀ ਪਾਬੰਦੀ ਲਗਾਈ ਜਾ ਸਕਦੀ ਸੀ। ਬਰਨਾਲੇ ਨੂੰ ਵੀ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਬਾਅਦ ਭੰਗ ਕਰਕੇ ਸਿਆਸਤ ਤੋਂ ਬਾਹਰ ਹੋਣਾ ਪਿਆ ਸੀ, ਤੇ ਜੇ ਉਹਦੇ ਤੇ ਬਰਨਾਲੇ ਤੇ ਫੈਸਲਾ ਸਿਆਸਤ, ਉਹ ਵੀ ਇੱਕ ਤਰ੍ਹਾਂ ਦੀ ਸਿਆਸੀ ਪਾਬੰਦੀ ਹੋ ਗਈ ਨਾ, ਜੇ ਤੁਸੀਂ ਆਪਣੀ ਇਹ ਕਹੋ ਵੀ ਆਪਦਾ ਦਲ ਭੰਗ ਕਰ ਦਿਓ, ਤੇ ਸਿਆਸਤ ਚੋਂ ਇੱਕ ਤਰੀਕੇ ਨਾਲ ਉਹ ਬਾਹਰ ਹੋ ਗਏ ਸੀ ਸਿੱਧੇ ਰੂਪ 'ਚ। ਇੱਥੇ ਇਹਨਾਂ ਨੂੰ ਵੀ ਇਹੀ ਕਿਹਾ ਗਿਆ। ਵੱਖਰੀ ਗੱਲ ਹੈ ਵੀ ਬਰਨਾਲੇ ਨੇ ਫੈਸਲਾ ਮੰਨ ਲਿਆ ਸੀ, ਸੁਖਬੀਰ ਤੇ ਉਹਦਾ ਲਾਣਾ ਜਿਹੜਾ ਉਸ ਫੈਸਲੇ ਤੋਂ ਅੱਜ ਦੀ ਸਮੇਂ 'ਚ ਬਾਗੀ ਹੋ ਚੁੱਕਾ ਹੈ।
ਇੱਥੇ ਜਥੇਦਾਰ ਸਾਹਿਬ ਤੇ ਵੀ ਸਵਾਲ ਨਹੀਂ ਖੜਦੇ, ਜਿੱਥੇ ਪਹਿਲਾਂ 3 ਦਿਨ ਦਾ ਸਮਾਂ ਸੀ, ਮੁੜ ਕੇ 15 ਦਿਨ ਦਾ ਸਮਾਂ ਮੰਗਿਆ ਗਿਆ, ਫਿਰ ਜਦੋਂ ਦਿੱਤਾ ਗਿਆ ਤਾਂ 20 ਦਿਨ ਦਾ ਸਮਾਂ ਦੇ ਦਿੱਤਾ ਗਿਆ।
ਦੇਖੋ, ਇਹ ਵੀ ਹਲੇ ਕਨਫਿਊਜ਼ਨ ਆ ਵੀ ਚਲੋ ਇਹ 20 ਦਿਨਾਂ ਦਾ ਜਾਂ 20 ਤਰੀਕ ਤੱਕ ਦਾ ਹੈ, ਪਰ ਦੋਵਾਂ ਹਾਲਾਤਾਂ ਦੇ ਵਿੱਚ ਇਹ ਮੋਹਲਤ ਦੇਣੀ ਨਹੀਂ ਬਣਦੀ ਸੀ, ਚਾਹੇ 20 ਦਿਨਾਂ ਦੀ ਹੈ ਤੇ ਚਾਹੇ 20 ਤਰੀਕ ਤੱਕ ਦੀ ਹੈ। ਔਰ ਜੇ ਕੋਈ ਇਹੋ ਜਿਹਾ ਫੈਸਲਾ ਲੈਣਾ ਸੀ, ਜਿਸ ਤਰੀਕੇ ਨਾਲ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਕਰਕੇ ਸਜ਼ਾ ਲਾਈ ਗਈ ਸੀ, ਜੇ ਉਹਨੂੰ ਕਿਤੇ ਰਿਵਿਊ ਵੀ ਕਰਨਾ ਸੀ ਤਾਂ ਉਹਦੇ ਲਈ ਪੰਜ ਸਿੰਘ ਸਾਹਿਬਾਨਾਂ ਨੂੰ ਇਨਵੋਲਵ ਕਰਨਾ ਬਹੁਤ ਜ਼ਰੂਰੀ ਸੀ।